ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਦੌਲਤ ਡੇਅਰੀ ਫਾਰਮ 'ਚ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਚਾਰ ਗਾਵਾਂ ਨੇ, ਚਾਰ ਹੀ ਟੌਪ ਦੀਆਂ ਬਾਈ, ਤਿੰਨ ਗੱਭਣਾਂ ਨੇ, ਇੱਕ ਤਾਜੀ ਸੂਈ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ।
ਇੱਧਰ ਹੀ ਕਰ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਰ?
ਕੰਮ ਕਾਰ ਬਹੁਤ ਵਧੀਆ ਵੀਰੇ। ਕੱਲ ਸੀਗੀਆਂ ਵੀਰੇ ਨੌ ਦਸ ਗਾਈਆਂ ਆਪਣੇ ਕੋਲੇ।
ਠੀਕ ਹੈ।
ਹਾਂ, ਵਿੱਚੋਂ ਵੀਰੇ ਆਹ ਚਾਰ ਕੁ ਰਹਿ ਗਈਆਂ, ਬਾਕੀ ਸੇਲ ਹੋ ਗਈਆਂ।
ਠੀਕ ਹੈ ਬਾਈ।
ਹਾਂ, ਨਾਮ ਅਵਤਾਰ ਹੀ ਸਾਨੂੰ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨਾਮ ਤੇ ਐਡਰੈਸ ਬੋਲ, ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਨੇੜੇ ਪਿੰਡ ਕਿਹੜਾ ਵੀਰੇ?
ਨੇੜੇ ਵੀਰੇ ਬਾਜਾਖਾਨਾ ਦੇ ਕੋਟਕਪੂਰਾ ਸੰਧ ਚ ਪਿੰਡ ਆਪਣਾ ਵੀਰੇ।
ਠੀਕ ਹੈ ਬਾਈ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਆ ਵੀਰੇ, ਤੇ ਦਿਨ ਤਾਂ ਵੀਰੇ ਹਜੇ ਸਹੀ ਤਰੀਕ ਮੁਤਾਬਕ ਤਾਂ ਇਹਦੇ ਅੱਠ ਦਿਨ ਪਏ ਆ।
ਠੀਕ ਆ। ਠੀਕ ਆ।
ਸੂਪੇ ਤਾਂ ਵੀਰੇ ਦਸਾਂ ਮਿੰਟਾਂ ਹੀ ਸੂਪੇ ਤਾਂ ਵੀ ਕੋਈ ਚੱਕਰ ਨਹੀਂਗਾ, ਵੈੜ ਨੂੰ ਕੋਈ ਪਰਵਾਹ ਨਹੀਂਗੀ।
ਹੂੰ, ਤਿਆਰੀ ਬਹੁਤ ਚੰਗੀ ਆ।
ਕਰਮ ਵਾਲੀ ਨੇ ਬੜੀਆਂ ਕਸਰਾਂ ਕੱਢਤੀਆਂ ਆਪਦੀਆਂ, ਤੇ ਹਜੇ ਵੀ ਦਿਨ ਵੀਰੇ ਲੈ ਜੂਗੀ ਵੈੜ, ਜਿਹੜੇ ਬੜਾ ਸੌਖੀ ਬਹੁਤ ਪਈ ਆ ਵੈੜ।
ਹੂੰ, ਲੇਵਾ ਦੇਖੋ। ਸਹੀ ਗੱਲ ਆ ਬਾਈ। ਹੂੰ, ਲੇਵਾ ਦੇਖੋ, ਫਿਟਿੰਗ ਵਾਲਾ ਲੇਵਾ,
ਹਾਂ, ਲੇਵਾ ਵੇਖੋ ਵੀਰੇ ਕਿੰਨਾ ਵੈੜ ਨੇ ਤਿਆਰ ਕਰਿਆਗਾ। ਐ ਵੀਰੇ ਆ ਕੇ ਕਹਿੰਦਾ ਨਾ ਸੂ ਤੱਕ ਸੂ ਤੱਕ ਲਾਈ ਫਿਰਦੀ ਆ ਲੇਵਾ ਸਾਰਾ।
ਸੱਚੂ ਹੀ ਸੂ ਤੱਕ ਲੱਗਿਆ ਵਾ ਹਨਾ।
ਹਾਂ ਹਾਂ, ਹਜੇ ਵੀ ਢਿੱਲਾਂ ਬਹੁਤ ਫਿਰਦੀਆਂ ਵੈੜ ਦੇ ਹਜੇ।
ਲੈ ਸੂ ਤੋਂ ਸਟਾਰਟ ਹੋ ਜਾਂਦਾ ਲੇਵਾ, ਦੇਖੋ ਪੂਰਾ ਪੰਡ ਵਾਲਾ ਲੇਵਾ ਲੱਗਿਆ।
ਹਾਂ
ਕੱਚੀ ਆ ਬਾਈ ਕਹਿੰਦਾ ਇੱਕ ਅੱਧਾ ਦਿਨ ਲੈ ਜੂ, ਹਜੇ ਮੇਰੇ ਹਿਸਾਬ ਨਾਲ ਲੈਟ ਲੈਟ ਕੇ ਸੂ।
ਹਾਂ ਹਾਂ, ਹਜੇ ਤਾਂ ਵੀਰੇ ਦਿਨ ਸੌਖੀ ਪਈ ਆ ਵੀਰੇ, ਵੈੜ ਨੇ ਜੀ ਜੂ ਲਾਇਆ ਵਾ, ਖਾਣ ਪੀਣ ਦੀ ਬੜੀ ਚਾਰੂ ਆ, ਦਿਨ ਲੈ ਜੂ ਹਜੇ ਸੱਤ ਅੱਠ ਦਿਨ ਹਜੇ।
ਹੂੰ, ਦੇਖੋ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਫੁੱਲ ਬਰੀਡ।
ਹਾਂ, ਸੂਪੇ ਦਾ ਘੰਟੇ ਨੂੰ ਸੂਪੇ ਤਾਂ ਵੀ ਕੋਈ ਪਰਵਾਹ ਨਹੀਂ ਵੈੜ ਨੂੰ।
ਸਹੀ ਗੱਲ ਆ, ਬਣੀ ਆ ਇੰਨੀ ਕਾ ਚਾਹੇ ਹੁਣੀ ਸੂਪੇ, ਫੁੱਲ ਬਣੀ ਵੀ ਆ, ਕੋਈ ਘਾਟ ਨਹੀਂ।
ਹਾਂ ਹਾਂ, ਕੋਈ ਪਰਵਾਹ ਨਹੀਂ ਵੈੜ ਨੂੰ।
ਸਾਰੀਆਂ ਕਸਰਾਂ ਬਾਈ ਦੀ ਗੱਲ ਸਹੀ ਆ, ਕੱਢਤੀਆਂ। ਫੇਸ ਦੇਖ, ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ। ਕਲਰ ਕੁਲਰ ਦੇਖੋ ਬੈੜ ਦਾ,
ਬਸ ਜਿਹੜੀ ਗੱਲ ਆ ਕਿ ਵੀਰੇ ਬੰਨ ਬੁੰਨ ਵਾਲੀਆਂ ਵੱਛੀ ਨੇ ਕਸਰਾਂ ਕੱਢਦੀਆਂ।
ਕਿਆ ਬਾਤ ਆ। ਹੂੰ
ਮੇਨ ਚੀਜ਼ ਹੈ ਜਿਹੜੀ ਖਾਣ ਪੀਣ ਦੀ ਵੱਛੀ ਨਜਾਇਜ਼ ਖੁੱਲੀ ਆ। ਜਿਹੜਾ ਪਸ਼ੂ ਖਾਣ ਪੀਣ ਦਾ ਖੁੱਲਾ ਵੀਰੇ ਆਪਦੀਆਂ ਬਣ ਕੇ ਹੀ ਸੂੰਦਾ ਪਸ਼ੂ ਕੋਈ ਨਾ ਕੋਈ।
ਹੂੰ ਸਹੀ ਗੱਲ ਆ ਬਾਈ। ਹੂੰ,
ਆਹ ਵੇਖੋ, ਐ ਨਹੀਂ ਕਿਸੇ ਪਾਸੇ ਵੀ ਇੱਕੋ ਜਿਹੀ ਪਈ ਆ ਸਾਰੀ ਵੱਛੀ।
ਸਹੀ ਗੱਲ ਆ ਬਾਈ।
ਹਾਂ,
ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਵੀਰੇ ਜਿਵੇਂ ਵੱਛੀ ਦੀ ਤਿਆਰੀ ਆ ਵੀਰੇ ਚੌਵੀ ਪੱਚੀ ਕਿਲੋ ਵੱਛੀ ਨੂੰ ਚਾਹੀਦਾ ਦੁੱਧ, ਪਰ ਵੀਹ ਕਿਲੋ ਬੰਦਾ ਜਿਹੜਾ ਮਰਜ਼ੀ ਨਾਰਮਲੀ ਮੰਨ ਕੇ ਲੈ ਲੇ, ਵੀਹ ਕਿਲੋ ਤੋਂ ਮਰਦੀ ਨਹੀਂ ਵੱਛੀ।
ਹੂੰ ਹੂੰ ਸਹੀ ਗੱਲ ਹੈ। ਹੂੰ, ਸਹੀ ਹੈ, ਸਹੀ ਗੱਲ ਆ ਬਾਈ। ਲੈ ਬਾਈ ਬਰੀਡ ਚੈੱਕ ਕਰੋ, ਲੇਵਾ ਚੈੱਕ ਕਰੋ, ਕਮਾਲ ਦਾ ਪੂਰਾ ਪੰਡ ਵਾਲਾ ਕਰਮ ਵਾਲੀ ਨੂੰ ਲੇਵਾ ਲੱਗਿਆ। ਡਿਜ਼ਾਈਨ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰੋ ਬਾਈ, ਕਮਾਲ ਦੀ ਹੈ।
ਬਹੁਤ ਵੀਰੇ ਉੱਤੋਂ ਤੱਕ ਆ ਵੀਰੇ, ਖੁੱਚਾਂ ਦੇ ਉੱਤੇ ਹੀ ਰਹਿਣਾ ਵੀਰੇ, ਚਾਰ ਸੌ ਬੰਦਾ ਚੋਲੇ, ਵਾਧੇ ਵਾਲੀ ਚੀਜ਼ ਆ ਇਹ।
ਸਹੀ ਗੱਲ ਆ। ਹੂੰ, ਕਿਆ ਬਾਤਾਂ ਬਾਈ। ਲੈ ਗਲੀ 'ਚ ਜਾਂਦੇ ਆ ਬਾਈ, ਕੱਲੀ ਹੋਈ ਜਾਂਦੀ ਆ ਕਰਮ ਵਾਲੀ ਕਿ ਨਹੀਂ?
ਹਾਂ, ਬਹੁਤ ਵਧੀਆ ਵੀਰੇ ਵੱਛੀ ਆ।
ਹੂੰ, ਕਿਆ ਬਾਤਾਂ ਨੇ ਬਾਈ।
ਵੱਛੀ ਨੇ ਹਜੇ ਤਾਂ ਵੀਰੇ ਵਧਣਾ ਫੁੱਲਣਾ ਬਹੁਤ ਆ ਹਜੇ ਤਾਂ ਮੁੜ।
ਲੇਵੇ ਵਾਲੇ ਦੀਆਂ ਤਾਂ ਬਾਈ ਸੱਚੋਂ ਹੀ ਕਸਰਾਂ ਕੱਢਤੀਆਂ ਹਨਾ ਕਰਮ ਵਾਲੀ ਦੀ।
ਹਾਂ, ਜਿਹੜੀ ਗੱਲ ਆ ਕਿ ਬਹੁਤ ਜ਼ਿਆਦਾ ਵੱਛੀ ਤਿਆਰ ਹੋਈ ਆ ਵੀਰੇ।
ਬਰੀਕੀ 'ਚ ਫੁੱਲ ਆ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਕੋਈ ਚੱਕਰ ਨਹੀਂ ਕਹਿਣਾ।
ਹਾਂ, ਜਿਵੇਂ ਮਰਜ਼ੀ ਬੈਠਾ ਰਹੇ ਵੱਛੀ ਦੇ।
ਹੁਣ ਦੇਖੋ ਪੰਡ ਵਾਲਾ ਲੇਵਾ ਲੱਗਿਆ, ਲੈ ਕਿਆ ਬਾਤ ਆ।
ਹਾਂ ਹਾਂ, ਇਹਦਾ ਸੂ ਤੱਕ ਲੇਵਾ ਲਈ ਵੀਰੇ, ਸੁੰਦੀ ਸੁੰਦੀ ਨੇ ਦੁੱਗਣੀ ਬਣਨਾ ਹਜੇ ਵੱਛੀ ਨੇ।
ਹੂੰ, ਇਧਰੋਂ ਲੇਵਾ ਦੇ ਮੂੰਹ ਨੂੰ ਵੀ ਬਾਈ, ਗਿੱਠ ਲੇਵਾ।
ਇਹਦਾ ਪਤਾ ਨਹੀਂ ਵੀਰੇ ਗੱਭਣ ਨੂੰ ਗੱਭਣੀ ਚੋਣੀ ਪੈ ਜੇ ਵੱਛੀ, ਹਜੇ ਇਹ ਵੀ ਨਹੀਂ ਪਤਾ ਆਪਾਂ ਨੂੰ।
ਸਹੀ ਗੱਲ ਆ ਬਾਈ।
ਹਾਂ ਕਿ ਬਹਿਣਾ ਉੱਠਣਾ ਔਖਾ ਹੋ ਜਾਣਾ ਵੱਛੀ ਨੂੰ।
ਹੂੰ, ਜਿਹੜੇ ਹਿਸਾਬ ਨਾਲ ਬੈੱਡ ਦੀ ਤਿਆਰੀ ਹੈ ਨਾ, ਕਮਾਲ ਦੀ ਆ। ਫੇਸ ਦਿਖਾ ਦੇ ਬਾਈ, ਫੇਸ ਨਾ ਬਰੀਕੀ 'ਚ ਫੁੱਲ ਆ, ਬਿਊਟੀ ਚੈੱਕ ਕਰ ਲਓ ਲੈ।
ਬਾਕੀ ਵੀਰੇ ਹਾਂ ਕੁਆਲਿਟੀ ਕੁਆਲਿਟੀ ਵਾਲੀ ਵੱਛੀ ਆ ਪੂਰੀ।
ਹੂੰ, ਲੈ ਬਰੀਕੀ 'ਚ ਫੁੱਲ ਆ, ਕਿਆ ਬਾਤ ਆ ਬਾਈ।
ਹਾਂ
ਤੇ ਕੀ ਮੁੱਲ ਆ ਬਾਈ ਜਾਇਜ਼ ਆ ਨਾ?
ਮੁੱਲ ਵੀਰੇ ਮੰਗਣ ਨੂੰ ਜਿੰਨਾ ਮਰਜ਼ੀ ਮੰਗਾ ਲਾ, ਵੱਛੀ ਦਾ ਆਪਾਂ ਮੁੱਲ ਮੰਗ ਲਈਏ ਇੱਕ ਦਸ ਇੱਕ ਵੀਹ ਤਾਂ ਵੀ ਕੀਮਤ ਪਊਗੀ ਵੱਛੀ ਦੀ, ਪਰ ਆਪਾਂ ਜਾਇਜ਼ ਮੁੱਲ ਤੇ ਵੈੜ ਦੇਣੀ ਆ, ਅੱਸੀ ਹਜ਼ਾਰ ਦੀ ਵੈੜ ਦੇਣੀ ਆ ਇਹ।
ਹੂੰ ਹੂੰ ਸਹੀ ਗੱਲ ਆ। ਚੱਕ ਬਾਈ, ਬਾਈ ਦੀ ਗੱਲ ਸਹੀ ਆ, ਜੇ ਇੱਕ ਲੱਖੋਂ ਬਾਹਰ ਵੀ ਮੁੱਲ ਕਰਦੀ ਨਾ ਤਾਂ ਵੀ ਅਗਲਾ ਭਰੂਗਾ।
ਹਾਂ ਬਾਈ ਕੀਮਤ ਭਰਨਗੇ ਬੰਦੇ, ਇਹ ਵੀ ਨਹੀਂ ਗੱਲ ਕੋਈ, ਪਰ ਨਹੀਂ ਆਪਾਂ ਜਾਇਜ਼ ਮੁੱਲ 'ਚ ਆਪਾਂ ਨੂੰ ਮਿਲੀ, ਆਪਾਂ ਜਾਇਜ਼ ਮੁੱਲ 'ਚ ਹੀ ਦੇਣੀ ਆਪਾਂ, ਜਾਇਜ਼ ਕਮਾਈ ਕਰਨੀ ਆਪਾਂ।
ਹਾਂ ਸਹੀ ਗੱਲ ਆ ਬਾਈ। ਬਸ ਆਹੀ ਬਾਈ ਦੀ ਖਾਸੀਅਤ ਆ ਬਾਈ ਦੀ, ਅੱਸੀ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦੇਣੀ।
ਹਾਂ ਕੋਈ ਬੰਦਾ ਦੇ ਦੇ ਵੀਰੇ ਆਹ ਮੁੱਲ 'ਚ ਵੈੜ ਆਪਾਂ ਬੈਠੇ ਆ ਕਿ ਪੰਜ ਪਿੰਡ ਘੁੰਮ ਕੇ ਆ ਜਾਣ ਬੰਦਾ, ਪਹਿਲੇ ਮਿੰਟ ਮਿੰਟ ਹੀ ਲੈ ਜੂਗਾ ਵੈੜ।
ਹੂੰ
ਜਿਹੜਾ ਬੰਦਾ ਹੋਇਆ ਵੀਰੇ ਛੱਡਦੇ ਨਹੀਂ, ਪਹਿਲੇ ਫੋਨ ਤੇ ਵੈੜ ਲੈ ਜੂ ਬੰਦਾ।
ਸਹੀ ਗੱਲ ਆ ਬਾਈ। ਵੀਰੇ ਮੁੱਲ ਜਮਾ ਜਾਇਜ਼ ਆ, ਅੱਸੀ ਹਜ਼ਾਰ ਦੀ ਵਹਿੜ ਹੀ ਬਹੁਤ ਚੰਗੀ ਆ।
ਹਾਂ ਬਹੁਤ ਜ਼ਿਆਦਾ ਚੰਗੀ ਵੱਛੀ ਆ ਵੀਰੇ, ਖੜਨੀ ਖੁੜਨੀ ਵੀਰੇ ਲੈਗ ਸਕੋਰ ਵੱਛੀ ਦੇ ਬੜੇ ਓਕੇ ਆ ਜ਼ਿਆਦੇ, ਖੜਨੀ ਖੁੜਨੀ ਬਿਲਕੁਲ ਤੋਂ ਸਟਰੇਟ ਵੱਛੀ ਆ ਜਮਾ, ਐ ਨੀ ਗਾ ਕਿਸੇ ਪਾਸੋਂ ਵੀ ਵੀਰੇ, ਖੜਨੀ ਖੁੜਨੀ ਵੱਛੀ ਦੀ ਬਹੁਤ ਜ਼ਿਆਦਾ ਚੰਗੀ ਆ ਵੀਰੇ।
ਹਾਂ ਪੂਰਾ ਢਾਂਚਾ ਢੂੰਚਾ ਬਰੀਕੀ ਬਰੂਕੀ, ਸਹੀ ਗੱਲ ਆ ਬਾਈ ਲੈ। ਹੂੰ ਸਹੀ ਗੱਲ ਆ। ਬਰੀਕੀ 'ਚ ਫੁੱਲ ਆ, ਸੀਲ ਫੁੱਲ ਆ, ਚਾਰੂ ਫੁੱਲ ਆ, ਲੇਵਾ ਕਮਾਲ ਦਾ, ਦੁੱਧ ਵੀ ਚੰਗਾ ਪਾ ਦੂ।
ਹਾਂ ਬਾਕੀ ਸੀਲ ਸ਼ਰੀ ਬਹੁਤ ਆ ਵੱਛੀ, ਜਿੰਨੀ ਵੀ ਕਹਿ ਦਈਏ ਉਨੀ।
ਹਾਂਜੀ ਸਹੀ ਗੱਲ ਆ ਬਾਈ।
ਹਾਂ ਦੁੱਧ ਵੀ ਥੱਲੇ ਲੈ ਲੈਣ ਵਾਲਾ ਬੰਦਾ ਹੋਇਆ ਦੁੱਧ ਪਤਾ ਨਹੀਂ ਵੱਛੀ ਕਿੰਨਾ ਕੁ ਦੇ ਦੇ। ਹਾਂ
ਹੂੰ ਸਹੀ ਗੱਲ ਆ। ਬਰੀਡ ਤਾਂ ਕਰਮ ਵਾਲੀ ਦੀ ਇੱਕ ਨੰਬਰ ਆ ਬਾਈ, ਪੱਧਰ ਪੁੱਧਰ ਫੁੱਲ ਆ ਉਤੋਂ, ਕਿਆ ਬਾਤ ਆ।
ਹਾਂ
ਲੈ ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਜੀ?
ਦੂਜਾ ਸੂਆ ਸੂੰਦੀ ਆ ਵੀਰੇ, ਵੱਡੀ ਵੈੜ ਆ ਵੀਰੇ ਪੂਰੀ, ਇਹ ਵੀ ਫਾਰਮ ਵਾਲੀ।
ਠੀਕ ਆ। ਹੂੰ ਹੂੰ
ਦਿਨ ਲਊਗੀ ਵੀਰੇ ਹਫਤਾ ਹਜੇ ਅੱਠ ਦਿਨ ਇਹ ਵੀ ਲੈ ਜੂਗੀ।
ਹਫ਼ਤਾ ਤੋਂ ਅੱਠ ਦਿਨ ਲੈ ਸਕਦੇ ਆ।
ਹਾਂ ਬਾਕੀ ਲੇਵਾ ਲੂਵਾ ਵੇਖੋ ਵੀਰੇ ਕੀ ਚੀਜ਼ ਦਾ ਤਿਆਰ ਕਰਦੀ ਹੈ ਵੈੜ।
ਢਿੱਲ ਦਿਖਾ ਦੇ ਬਾਈ, ਲੈ ਢਿੱਲ ਦੇਖੋ, ਡਿਜ਼ਾਈਨ ਦੇਖੋ ਲੇਵੇ ਦਾ, ਲੈ ਆਹ ਦੇਖੋ, ਲੈ ਆਹ ਸਾਰੀਆਂ ਆਹ ਬਲ ਢਿੱਲਾਂ ਕੱਢ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ। ਤੇ ਥਣ ਦੇਖੋ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਹੱਥੀ ਚੋਲੇ ਚਾਹੇ ਮਸ਼ੀਨ ਚੋਲੇ।
ਮੈਂ ਕਿਹਾ ਫਾੜੀ ਵਾਲਾ ਲੇਵਾ ਤਿਆਰ ਕਰੂਗੀ ਵੀਰੇ, ਕੰਪੈਕਟਡ ਰੱਖਣਾ ਜਿੰਨਾ ਵੀ ਰੱਖਣਾ ਇਹਨੇ, ਉੱਚਾ ਤਾਂ ਤਾਂ ਹੀ ਰੱਖੂਗੀ।
ਹੂੰ ਸਹੀ ਗੱਲ ਆ।
ਬਾਕੀ ਵਜਨ ਵਜੂਦ ਵੇਖੋ ਕਿੱਡਾ ਵੈੜ ਦਾ।
ਢਾਂਚਾ ਦੇਖੋ, ਪੁੜਾ ਦੇਖੋ ਬਈ, ਪਿੱਛੇ ਤੋਂ ਚੌੜੀ ਚੂੜੀ ਕਿੰਨੀ ਆ, ਪੂਰੀ ਪਲੀ ਵੀ ਆ, ਕਿਆ ਬਾਤ ਆ ਬਾਈ।
ਹਾਂ ਬਹੁਤ ਜ਼ਿਆਦਾ ਵਜਨ ਵਜੂਦ ਵਾਲੀ ਆ ਵੀਰੇ।
ਲੈ ਖੜਨੀ ਖੁੜਨੀ ਵੜਦੀ ਚੈੱਕ ਕਰੋ ਤੇ ਲੇਵਾ ਮੂਹਰੋਂ ਵੀ ਚੈੱਕ ਕਰਵਾ ਦਿੰਦੇ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਕੱਚੀ ਹੋਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਜਿਹੜੇ ਹਿਸਾਬ ਨਾਲ ਤਿਆਰੀ ਆ ਨਾ ਬੈੜ ਨੇ ਬਣਨਾ ਬਹੁਤ ਆ, ਉਸ ਦੀ ਕੁਛ ਬਣ ਕੇ ਫੇਰ ਸੂਣਾ ਗਰਮ ਵਾਲੀ ਨੇ।
ਬਾਕੀ ਕੁਆਲਿਟੀ ਬਹੁਤ ਆ ਵੀਰੇ ਵੈੜ ਦੀ। ਹਾਂ ਕੱਚੀ ਕੱਚੀ ਆ ਵੀਰੇ। ਹਾਂ ਹਾਂ ਉਹ
ਲੈ ਢਾਂਚਾ ਦੇਖੋ ਕਮਾਲ ਆ ਬਾਈ, ਕਿਆ ਬਾਤ।
ਬਹੁਤ ਜ਼ਿਆਦਾ ਵੱਡੀ ਵੱਡੀ ਵੈੜ ਆ ਵੀਰੇ।
ਹੂੰ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਯਾਰ?
ਦੁੱਧ ਵੀਰੇ ਜਿਹੜੇ ਮਾਲਕਾਂ ਕੋਲੋਂ ਆਪਾਂ ਲਈ ਐ ਉਹਨਾਂ ਨੇ ਦੱਸਿਆ ਕਿ ਸਤਾਈ ਅਠਾਈ ਕਿਲੋ ਦੁੱਧ ਕਹਿੰਦੇ ਸਾਡਾ ਚੋਇਆ ਵਾ।
ਹੂੰ ਹੂੰ
ਦੁੱਧ ਨਾਰਮਲੀ ਵੈੜ ਨੇ ਇੰਨਾ ਦੁੱਧ ਦੇਣਾਗਾ, ਬਾਕੀ ਅਗਲਾ ਦੀ ਵੀਰੇ ਸੇਵਾ ਸੰਭਾਲ ਤੇ ਬੰਦਾ ਵੇਖ ਕੇ ਲਵੇ ਕਿ ਅਸੀਂ ਕਿੰਨਾ ਕੁ ਦੁੱਧ ਚੋਲਾਂਗੇ, ਕਿਉਂਕਿ ਸਾਡੇ ਪਸ਼ੂ ਖਰੀਦਣ ਸਾਡੇ ਕਿਸੇ ਪਸ਼ੂ ਦੀ ਕੋਈ ਗਾਰੰਟੀ ਨਹੀਂ ਹੁੰਦੀ ਗੀ।
ਹੂੰ ਸਹੀ ਆ, ਸਹੀ ਗੱਲ ਆ। ਠੀਕ ਆ ਬਾਈ।
ਹਾਂ ਬਾਕੀ ਪਸ਼ੂ ਹੋਏਗਾ ਆਪਣਾ ਸੋਨੇ ਵਰਗਾ ਹੋਏਗਾ ਵੀਰੇ।
ਹੂੰ ਕੱਦ ਬਹੁਤ ਆ ਯਾਰ ਵੈੜ ਦਾ ਹਨਾ, ਕੱਦ ਫੁੱਲ ਆ, ਫੁੱਲ ਬਰੀਡ ਆ।
ਹਾਂ ਕੱਦ ਕਾਠ ਵੀਰੇ ਬਹੁਤ ਜ਼ਿਆਦਾ ਆ ਵੱਡੀ ਵੈੜ, ਵੇਖੋ ਵੇਖੋ ਕਿੱਡੀ ਵੱਡੀ ਵੈੜ ਆ।
ਲੈ ਉੱਤੋਂ ਪੱਧਰ ਪੁੱਧਰ ਲੇਵੇ ਦਾ ਡਿਜ਼ਾਈਨ, ਲੇਵਾ ਚੈੱਕ ਕਰੋ ਬਈ, ਲੈ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ।
ਹਾਂ ਬਹੁਤ ਜ਼ਿਆਦਾ ਵੀਰੇ ਤਿਆਰ ਕਰਨਾ, ਹਜੇ ਤਾਂ ਵੱਛੀ ਕੱਚੀ ਆ ਹਜੇ ਤਾਂ ਬਿਲਕੁਲ, ਹਜੇ ਤਾਂ ਗੂੰਦ ਹੀ ਮਾਰਦੀ ਸੈਲਫ।
ਹੂੰ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਹੂੰ ਬਣਨਾ ਬਹੁਤ ਆ ਯਾਰ।
ਵੇਖੋ ਹਾਂ ਨਿੱਗਰ ਨਰੋਈ ਦਾ ਅੰਤ ਨਹੀਂ ਵੀਰੇ, ਖਾਣ ਪੀਣ ਦੀਆਂ ਬੜੀਆਂ ਖੁੱਲੀਆਂ ਆਈਆਂ ਜਿਹੜੀ ਗੱਲ ਆ।
ਲੈ ਕਿਆ। ਹੂੰ ਬਿਊਟੀ ਚੈੱਕ ਕਰ ਲਓ, ਫੇਸ ਦੀ ਬਿਊਟੀ ਵੀ ਇੱਕ ਨੰਬਰ ਆ ਬਾਈ।
ਤੇ ਕੀ ਮੁੱਲ ਇਹਦਾ ਜਾਇਜ਼ ਆ ਭਰਾ?
ਇਹਦਾ ਵੀਰੇ ਪਚਾਸੀ ਹਜ਼ਾਰ ਚੋਂ ਮਾਣ ਤਾਨ ਕਰ ਦਿਆਂਗੇ ਵੀਰੇ।
ਚੱਕ ਬਾਈ।
ਜੋੜਾ ਲਊਗਾ ਅੱਸੀ ਅੱਸੀ ਹਜ਼ਾਰ ਦੀਆਂ ਦੇ ਦਾਂਗੇ।
ਹੂੰ, ਜਮਾ ਜਾਇਜ਼ ਮੁੱਲ ਆ, ਪਚਾਸੀ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਜਿਹੜਾ ਕਰ ਦਿਆਂਗੇ।
ਜੋੜਾ ਲਊਗਾ ਅੱਸੀ ਅੱਸੀ ਹਜ਼ਾਰ ਦੀਆਂ ਵੈੜਾਂ ਦੇ ਦਾਂਗੇ ਦੋਨੇ।
ਜੋੜਾ ਲਾਉਂਗੇ ਬਾਈ ਕਹਿੰਦਾ ਅੱਸੀ ਅੱਸੀ ਹਜ਼ਾਰ ਦੀਆਂ ਵੈੜਾਂ ਦੇ ਦਿਆਂਗੇ ਬਾਈ।
ਹਾਂ, ਜਿਹੜਾ ਮਰਜ਼ੀ ਬੰਦਾ ਲੈ ਜੇ ਵੀਰੇ, ਦੋ ਰੁਪਈਏ ਦੇ ਕੇ ਜਾਣੀ ਹੈ ਵੀਰੇ, ਜਿਹੜਾ ਮਰਜ਼ੀ ਬੰਦਾ ਲੈ ਜੇ।
ਹੂੰ, ਸਹੀ ਸਹੀ ਗੱਲ ਆ ਬਾਈ।
ਬਾਕੀ ਜੇ ਘਰ ਵਾਲਾ ਬੰਦਾ ਲੈ ਤਾਂ ਯਾਦ ਹੀ ਕਰੂਗਾ ਵੈੜਾਂ ਨੂੰ ਵੀਰੇ।
ਹੂੰ, ਸਹੀ ਗੱਲ ਆ।
ਉੱਤੋਂ ਵੇਖੋ ਕਿੱਡੀ ਚੌੜੀ ਆ ਵੈੜ।
ਹਾਂ, ਕੱਦ ਫੁੱਲ ਆ, ਫੁੱਲ ਬਰੀਡ ਆ ਬਾਈ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂਈ ਆ?
ਤੀਜਾ ਸੂਆ ਸੂਈ ਆ ਵੀਰੇ ਰੀਨਲ, ਕੱਲ ਦੀ ਸੂਈ ਆ ਵੀਰੇ ਵੈੜ।
ਹੂੰ, ਠੀਕ ਆ।
ਵੱਛੀ ਦਿੱਤੀ ਆ ਵੀਰੇ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਵੱਛੀ ਦਿੱਤੀ ਆ ਨੇ।
ਕਿਆ ਬਾਤ ਆ ਬਾਈ, ਬੱਚਾ ਦੇਖੋ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਵੱਛੀ ਬਹੁਤ ਚੰਗੀ ਦਿੱਤੀ ਹੈ ਨਾ।
ਹਾਂ, ਵੱਛੀ ਬਹੁਤ ਜ਼ਿਆਦਾ ਚੰਗੀ ਦਿੱਤੀ ਆ ਵੀਰੇ, ਕੱਲ ਦੀ ਵੱਛੀ ਸੂਈ ਆ।
ਨਾਸਾਂ ਨੂਸਾਂ, ਹਾਂ
ਵੇਖੋ ਵੀਰੇ, ਵੱਛੀ ਵੀ ਬਹੁਤ ਜ਼ਿਆਦਾ ਵੱਡੀ ਵੱਡੀ ਆ ਵੱਛੀ ਵੀ।
ਸਹੀ ਗੱਲ ਆ, ਨਾਸਾਂ ਨੂਸਾਂ ਗੁਲਾਬੀ, ਬਰੀਡ ਵੱਛੀ ਤੇ ਫੁੱਲ ਆ।
ਹਾਂ, ਬਹੁਤ ਜ਼ਿਆਦਾ ਬਰੀਡ ਵਾਲੀ ਵੱਛੀ ਆ ਵੀਰੇ।
ਖੈਰ ਵੜਾ ਵੀ ਚੰਗੀ ਆ ਨਾ।
ਹਾਂ ਵੀਰੇ, ਕੁਆਲਿਟੀ ਵਾਲੀ ਵੈੜ ਆ ਵੀਰੇ, ਦੁੱਧ ਵਾਲੀ ਆ।
ਹੂੰ, ਸਹੀ ਗੱਲ ਆ ਬਾਈ।
ਹਾਂ,
ਫੁੱਲ ਕੱਦ ਆ, ਕਿੰਨਾ ਕੁ ਬੋਲਾ ਬਾਈ ਹੁਣ?
ਬੋਲਾ ਹੋਏਗਾ ਵੀਰੇ ਹੁਣ ਇਹਦੇ ਥੱਲੇ ਨਾ ਪੰਦਰਾਂ ਤੋਂ ਚੌਦਾਂ ਪੰਦਰਾਂ ਕਿਲੋ ਦਾ ਤਿਆਰ ਹੋਊਗਾ ਬੋਲਾ ਹੁਣ।
ਠੀਕ ਆ।
ਹਾਂ, ਬਾਕੀ ਲੇਵਾ ਲੂਵਾ ਬਹੁਤ ਚੰਗਾ ਲੱਗਿਆ, ਗੁਲਾਬੀ ਲੇਵਾ।
ਹੂੰ, ਜੇਰ ਜੂਰ ਪੈਗੀ ਵੀਰੇ ਇਹਦੇ?
ਹਾਂ, ਜੇਰ ਦੀ ਵੀਰੇ ਗਰੰਟੀ ਹੋਏਗੀ ਆਪਣੀ ਫੁੱਲ ਆ।
ਠੀਕ ਆ। ਹੂੰ,
ਹਾਂ, ਬਾਕੀ ਲੇਵਾ ਵੇਖੋ, ਅੱਗੇ ਪਿੱਛੇ ਦਾ ਲੇਵਾ ਲੱਗਿਆ ਕਿੰਨਾ,
ਕਿਆ ਬਾਤ ਆ ਬਈ। ਥਣ ਦੇਖਿਓ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਲੇਵਾ ਦੇਖੋ ਮੂੰਹ ਨੂੰ ਕਿੰਨਾ ਸੋਹਣਾ ਲੇਵਾ ਤੇ।
ਅੱਗੜ ਪਿੱਛੜ ਦਾ ਲੇਵਾ ਲੱਗਿਆ ਕਿੰਨਾ।
ਹਾਂ, ਇਹ ਨਹੀਂ ਹੈਗਾ ਵੀ ਮੂਹਰੇ ਲੇਵਾ ਨਹੀਂ ਜਾਂ ਪਿੱਛੇ ਨੂੰ ਨਹੀਂ, ਹਨਾ।
ਹਾਂ ਹਾਂ, ਦੁੱਧ ਵਾਲੀ ਵੈੜ ਆ ਵੀਰੇ ਜਿੰਨੀ ਵੀ ਹੈ ਨਾ।
ਲੈ ਕਿਆ ਬਾਤ। ਬਾਕੀ ਟਾਈਮ ਵੀ ਅਜੇ ਕੁਛ ਨਹੀਂ ਹੋਇਆ, ਸਾਰੀ ਆ ਢਿੱਲਾਂ ਕੱਢੂਗੀ ਸ਼ਾਮ ਤੱਕ।
ਹਾਂ ਹਾਂ, ਟਾਈਮ ਅਜੇ ਵੀਰੇ ਹਵੇ ਦਾ ਬਹੁਤ ਜ਼ਿਆਦਾ ਹਜੇ ਬਹੁਤ।
ਪੰਡ ਵਾਲਾ ਲੇਵਾ ਬਣਾ ਦੇਣਾ ਸ਼ਾਮ ਨੂੰ ਚਵਾਈ ਦੇ ਮੌਕੇ।
ਹਾਂ,
ਕੱਦ ਫੁੱਲ।
ਬਾਕੀ ਮੇਨ ਜੀ ਆ ਵੀਰੇ, ਵੱਛੀ ਬਹੁਤ ਟੌਪ ਦੀ ਮਗਰ ਇਹਦੇ। ਹਾਂ
ਹੂੰ, ਦੋ ਨਗ ਮਿਲਨੇ ਆ, ਕਿਉਂ ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂ ਹਾਂ, ਬਰੋਬਰ ਹੀ ਤਿਆਰ ਹੋ ਜਾਂਦਾ ਵੀਰੇ ਜਾਨਵਰ ਨਾ।
ਵੈੜ ਦੇਖੋ, ਬਰੀਡ ਚੈੱਕ ਕਰੋ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਫੇਸ ਦੇਖੋ ਲੈ ਕਮਾਲ ਦਾ ਬਾਈ, ਕਿਆ ਬਾਤ ਆ। ਤੇ ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਬਾਕੀ ਨਾ ਬੰਦਿਆਂ ਨੇ ਵੀਰੇ, ਜਿਹੜੇ ਬੰਦਿਆਂ ਕੋਲੋਂ ਸਾਂਭੀ ਨਹੀਂ ਹਜੇ ਵੈੜ ਨਾ, ਵੈੜ ਦੁੱਧ ਵਾਲੀ ਆ ਪੂਰੀ।
ਹੂੰ, ਸਹੀ ਗੱਲ ਆ।
ਬਾਕੀ ਜਿਵੇਂ ਥਣ ਭਾਂਡਾ ਲੱਗਿਆ ਨਾ ਗਾਂ ਦਾ, ਵੈੜ ਦੁੱਧ ਵਾਲੀ ਆ।
ਹੂੰ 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 ਸਹੀ ਗੱਲ ਆ।
ਪਰ ਜਾਇਜ਼ ਮੁੱਲ 'ਚ ਦੇਵਾਂਗੇ ਵੀਰੇ, ਸੱਤਰ ਹਜ਼ਾਰ ਦੀ ਵੈੜ ਦੇਵਾਂਗੇ।
ਚੱਕ ਜਮਾ ਜਾਇਜ਼ ਮੁੱਲ ਆ, ਸੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਹਾਂ ਹਾਂ,
ਲੇਵੇ ਵਾਲੀ ਆ, ਦੁੱਧ ਵਾਲਾ ਪੀਸ ਆ, ਠੰਡੀ ਠੁੰਡੀ ਫੁੱਲ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਜਿੱਥੇ ਮਰਜ਼ੀ ਬੈਠਾ ਰਹੇ ਵੀਰੇ, ਇੰਨੀ ਕੁ ਠੰਡੀ ਆ ਵੀਰੇ ਵੈੜ।
ਲੈ ਮੌਜ ਨਾਲ ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਹੱਥ ਲਾਈ ਚੱਲ।
ਕੋ ਨਾ ਨਾ ਨਾ, ਕਹਿਣ ਵਾਲੀਆਂ ਤਾਂ ਗੱਲਾਂ ਹੀ ਨਹੀਂ ਵੀਰੇ, ਜਿੱਧਰ ਮਰਜ਼ੀ ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਲੈ
ਚੁਆਈ ਜੂਈ ਦੀ ਆਪਣੀ ਗਾਰੰਟੀ ਹੋਏਗੀ ਵੀਰੇ ਪੂਰੀ।
ਓਕੇ ਬਾਈ।
ਹਾਂ
ਹੂੰ, ਕੁਆਲਿਟੀ ਇੱਕ ਨੰਬਰ ਆ ਨਾ।
ਹਾਂ, ਬਾਕੀ ਨਾ ਬੰਦੇ ਬਾਹਲੀ ਲਿਬੜੀ ਲੁਬੜੀ ਸੀ ਵੀਰੇ, ਆਪਾਂ ਫੁੱਲ ਨਮਾਈ ਧਵਾਈ ਹੈ ਨਾ, ਬਾਹਲੀ ਨਾ ਐਂ ਬਹੁਤ ਜ਼ਿਆਦਾ ਗੋਹਾ ਗੋਹਾ ਲੱਗਿਆ ਹੋਇਆ ਸੀਗਾ ਵੈੜ ਨੂੰ।
ਹੂੰ, ਲੈ ਬਰੀਡ ਚ। ਹੂੰ, ਠੀਕ ਹੈ ਜੀ।
ਅੱਜ ਹੀ ਵਿਚਾਰੀ ਦੇ ਨਾਲ ਨਮਾਈ ਇਹਨੂੰ, ਤਾਂ ਹੀ ਅਜੇ ਮਾੜੀ ਜਿਹੀ ਖੁਸ਼ਕੀ ਜਿਹੀ ਦਿੰਦੀ ਇਹਦੇ।
ਹੂੰ, ਸਹੀ ਹੈ ਬਾਈ।
ਹਾਂ,
ਬਾਕੀ ਮੁੱਲ ਬਾਈ ਜਾਇਜ਼ ਆ, ਸੂਈ ਸਵਾਈ ਆ, ਬੱਚਾ ਵੱਛੀ।
ਬਾਕੀ ਵੀਰੇ ਮੇਨ ਵੀਰੇ ਪਲੱਸ ਪੁਆਇੰਟ ਦੀ ਵੱਛੀ ਆ ਵੀਰੇ, ਬਹੁਤ ਜ਼ਿਆਦਾ ਚੰਗੀ ਮਗਰ।
ਹਾਂ, ਵੱਛੀ ਵੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ।
ਹਾਂ ਹਾਂ, ਵੱਛੀ ਬਹੁਤ ਜ਼ਿਆਦਾ ਚੰਗੀ ਆ ਵੀਰੇ ਮਗਰ।
ਲੈ ਕੁਆਲਿਟੀ ਚੈੱਕ ਕਰ ਲਓ, ਦੋਨੇ ਮਾਵਾਂ ਧੀਆਂ ਇੱਕੋ ਜਿਹੀਆਂ ਨੇ ਬਾਈ।
ਹਾਂ ਹਾਂ,
ਤੇ ਬਾਕੀ ਵੱਡੀ ਗੱਲ ਮੁੱਲ ਦੀ ਹੁੰਦੀ ਹੈ, ਮੁੱਲ ਜਾਇਜ਼ ਆ ਵੀਰੇ।
ਮੁੱਲ ਤਾਂ ਵੀਰੇ ਆਪਣੇ ਜਾਇਜ਼ ਹੀ ਮਿਲਣਗੇ, ਜਿਹੜਾ ਵੀ ਬੰਦਾ ਹੋਊਗਾ ਨਾ ਵੀਰੇ, ਮੁੱਲ ਜਾਇਜ਼ ਹੀ ਆਪਣੇ ਕੋਲ ਮਿਲਣਗੇ ਵੀਰੇ।
ਹੂੰ, ਓਕੇ ਵੀਰੇ।
ਹਾਂ, ਆਪਣਾ ਉਹ ਕੰਮ ਨਹੀਂ ਗਾ ਕਿ ਵੀਰੇ ਆਪਾਂ ਵੀਹ ਵੀਹ ਹਜ਼ਾਰ ਰੁਪਇਆ ਕਮਾਈ ਕਰਨੀ, ਉਹ ਕੰਮ ਨਹੀਂ ਆਪਣੇ ਕੋਲੇ, ਜਾਇਜ਼ ਮੁੱਲ ਤੇ ਆਪਾਂ ਦੇਵਾਂਗੇ ਵੀਰੇ।
ਹੂੰ, ਠੀਕ ਆ।
ਹਾਂ,
ਅੱਗੇ ਵੀਰੇ ਲਾਸਟ ਚਾਰ ਨੰਬਰ, ਕਿਹੜਾ ਸੂਆ ਵੀਰੇ?
ਤੀਜਾ ਸੂਆ ਸੁੰਦੀ ਆ ਵੀਰੇ, ਇਹ ਆਪਦੇ ਨੇੜੇ ਏਰੀਏ 'ਚ ਲਈ ਹੋਈ ਆ ਆਪਣੀ।
ਹੂੰ, ਠੀਕ ਆ।
ਦੁੱਧ ਵੀਰੇ ਮਾਲਕਾਂ ਨੇ ਦੱਸਿਆ ਕਿ ਸਾਡਾ ਬੱਤੀ ਕਿਲੋ ਦੁੱਧ ਚੋਇਆ ਵਾ, ਪਰ ਅਸੀਂ ਕਿਸੇ ਵੀ ਪਸ਼ੂ ਦੀ ਨਾ ਦਸ ਕਿਲੋ ਦੁੱਧ ਦੀ ਗਾਰੰਟੀ, ਨਾ ਸਾਡੀ ਤੀਹ ਕਿਲੋ ਦੁੱਧ ਦੀ ਗਾਰੰਟੀ ਆ।
ਹੂੰ, ਠੀਕ ਆ।
ਦੁੱਧ ਅਗਲੇ ਨੇ ਸੇਵਾ ਨਾ ਵੇਖ ਕੇ ਲੈਣਾ।
ਸੇਵਾ ਨੇ, ਹਾਂ ਸਹੀ ਆ।
ਹਾਂ ਹਾਂ,
ਨਹੀਂ ਸਹੀ ਆ ਗੱਲ ਬਈ, ਜਮਾਂ ਸਹੀ ਆ।
ਆਰਡਰ ਕਮਾਲ ਆ, ਕੱਦ ਫੁੱਲ, ਫੁੱਲ ਬਰੀਡ, ਦੁੱਧ ਦਾ ਰਿਕਾਰਡ ਚੰਗਾ, ਫੇਸ ਦੀ ਬਿਊਟੀ ਦਿਖਾਉਂਦੇ ਆ, ਪਲੀ ਵੀ ਬਹੁਤ ਆ ਬੈੜ ਯਾਰ।
ਬਾਕੀ ਵੀਰੇ ਦੁੱਧ ਵਾਲੇ ਆ ਜਿਹੜੇ ਵੀ ਜਾਨਵਰ ਆ ਜਿੰਨੇ ਵੀ ਆ।
ਕਿਆ ਬਾਤ ਆ। ਹੂੰ, ਤੋਰਾ ਚੈੱਕ ਕਰ ਲਓ, ਲੰਮੀ ਲੰਮੀ ਪੂਰੀ ਆ, ਪਲੀ ਵੀ ਆ, ਕੱਦ ਕਾਠ ਵਾਲੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ। ਲੈ ਕਿਆ ਬਾਤ ਆ, ਤੋਰਾ ਦੇਖੋ ਬਾਈ।
ਇਹ ਤਾਂ ਵੀਰੇ ਵੀਡੀਓ 'ਚ ਪਾਉਣੀ ਸੀ, ਮੈਂ ਕਿਹਾ ਨਾ ਤਿਆਰ ਕਰਕੇ ਵੀਡੀਓ ਪਾਵਾਂਗੇ।
ਹੂੰ ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਬਣੂ ਬਹੁਤ ਬਾਈ ਜਿਹੜੇ ਹਿਸਾਬ ਨਾਲ ਤਿਆਰੀਆਂ।
ਚੱਲ ਮੈਂ ਹੁਣ ਖੜੀ ਆ, ਚੱਲ ਪਾ ਦਿੰਨੇ ਆ। ਬਹੁਤ ਜ਼ਿਆਦੇ ਵੀਰੇ, ਬਹੁਤ ਜ਼ਿਆਦੇ ਬਾਨਾ ਵੀਰੇ।
ਤੇ ਲੇਵਾ ਦੇਖੋ ਕਿੰਨਾ ਸੋਹਣਾ ਬਣਾਇਆ, ਹਜੇ ਦਿਨ ਪਏ ਆ ਬਾਈ ਨੇ ਦੱਸਿਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਕਮਾਲ ਦਾ ਤਿਆਰ ਕਰਨਾ।
ਬਸ ਪਤੇ ਦਿਨ ਪਏ ਆ ਵੀਰੇ ਹਜੇ, ਹਫ਼ਤਾ ਅੱਠ ਦਿਨ ਸਹੀ ਪਏ ਆ ਇਹਦੇ ਹਜੇ। ਬਸ ਪੁੱਤ
ਲੈ ਲੇਵਾ ਦਿਖਾਉਂਦੇ ਆ ਕੋਈ ਨੀ ਟਿਕਾ ਕੇ, ਫੇਸ ਦੀ ਬਿਊਟੀ ਦੇਖੋ, ਲੈ ਬੋਦੀ ਬਾਦੀ ਪੂਰੀ ਚੰਗੀ ਆ, ਕੁਆਲਿਟੀ ਇੱਕ ਨੰਬਰ ਆ।
ਆ ਜਾ ਪੁੱਤ। ਬਹੁਤ ਕੁਆਲਿਟੀ ਵਾਲੀ ਵੈੜ ਆ ਵੀਰੇ,
ਪਛਾਂ ਤੋਂ ਲੇਵਾ ਦੇਖੋ, ਲੈ ਕਮਾਲ ਦਾ, ਬਹੁਤ ਸੋਹਣਾ ਆਰਡਰ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ ਗਾ।
ਢਿੱਲਾ ਢੁੱਲਾ ਬਹੁਤ ਪਈਆਂ ਵੀਰੇ ਹਜੇ ਤਾਂ। ਹਾਂ,
ਦੇਖੋ ਡਿਜ਼ਾਈਨ ਲੇਵੇ ਦਾ ਬਾਈ, ਇਧਰੋਂ ਲੇਵਾ ਚੈੱਕ ਕਰਵਾਉਂਦੇ ਮੂਹਰੋਂ। ਲੈ ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਮੁੱਲ ਕੀ ਦੱਸਿਆ ਇਹਦਾ?
ਇਹਦਾ ਵੀਰੇ ਪਚਾਸੀ ਹਜ਼ਾਰ ਰੁਪਈਆ ਵੀਰੇ। ਹਾਂ, ਮਾਣ ਤਾਣ ਕਰਾਂਗੇ ਬਾਈ ਜ਼ਰੂਰ।
ਪਚਾਸੀ ਹਜ਼ਾਰ ਰੁਪਇਆ। ਮਾਨਤਾਨ ਹੋ ਜੂ? ਠੀਕ ਆ ਬਾਈ, ਪਚਾਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ।
ਤੇ ਨਗ ਸੀ ਭਰਾ ਕੋਲੇ ਚਾਰ ਬਈ, ਚਾਰ ਹੀ ਦਿਖਾਤੇ, ਚਾਰ ਹੀ ਬਈ ਟੌਪ ਦੇ ਆ, ਮੁੱਲ ਜਮਾਂ ਜਾਇਜ਼ ਆ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।